ਹੋ ਛੋਟੇ ਦਿਓਰ ਨੇ ਭਾਬੀ ਕੁੱਟੀ, ਭੰਨ ਤੇ ਹੀਰ ਦੇ ਪਾਸੇ, ਬਈ ਘਰ ਵਾਲਾ ਜਦ ਘਰ ਨਹੀਂ ਹੈਗਾ। ਓ ਘਰ ਵਾਲਾ ਜਦ ਘਰ ਨਹੀਂ ਹੈਗਾ, ਦੇਵੇ ਕੌਣ ਦਲਾਸੇ? ਬਈ ਚੁੱਕਣ ਵਾਲੇ ਹੱਸਣ ਮੁਸਕਰੀ, ਕਰਤੀ ਪਾਰਾ ਪਾਰਾ ਛੋਟਿਆ ਵੇ ਦਿਓਰਾ, ਮੁਲਕ ਵੇਖਦਾ ਸਾਰਾ ਛੋਟਿਆ ਵੇ। ਹੋ ਕੀ ਹੋਇਆ ਜੇ ਕਰ ਲਈ ਮਸ਼ਕਰੀ, ਗੋਲੀ ਤਾਂ ਨਹੀਂ ਮਾਰੀ, ਨੀ ਘੜਾ ਚੁਕਾਉਂਦੇ ਉਂਗਲ ਲਾਗੀ, ਘੜਾ ਚੁਕਾਉਂਦੇ ਉਂਗਲ ਲਾਗੀ। ਤੂੰ ਖਲਕਤ ਕੋਠੇ ਚਾੜ੍ਹੀ ਤਤੜੇ ਲਾਉਂਦੀ ਆ, ਪੇਕੇ ਜਾਣ ਦੀ ਮਾਰੀ ਤਤੜੇ ਲਾਉਂਦੀ ਆ।
ਪੇਕੇ ਜਾਣ ਦੀ ਮਾਰੀ ਤਤਲੇ ਲਾਉਂਦੀ ਆ।
ਹੋ ਵੀਰ ਤੇਰੇ ਨੂੰ ਘਰੇ ਆਉਣ ਦੇ, ਹੋ ਜੂ ਹੁਣੇ ਨਮੇੜਾ। ਵੇ ਗੰਦਲ ਵਰਗੇ ਗੁੱਟ ਮੇਰੇ ਨੂੰ, ਗੰਦਲ ਵਰਗੇ ਗੁੱਟ ਮੇਰੇ ਨੂੰ, ਤੂੰ ਕਿਉਂ ਦਿੱਤਾ ਗੇੜਾ? ਵੇ ਦੱਸ ਭਲਾ ਕਦ ਲਾ ਕੇ ਮੁੱਕਰ ਗਈ, ਦੱਸ ਭਲਾ ਕਦ ਲਾ ਕੇ ਮੁੱਕਰ ਗਈ, ਤੈਨੂੰ ਦਿਓਰਾ ਲਾਰਾ, ਐਨੀ ਆਕੜ ਜੇ, ਹੁਣ ਤਾਈਂ ਫਿਰੇ ਕੁਆਰਾ, ਐਨੀ ਆਕੜ। ਹੋ ਵੀਰ ਮੇਰਾ ਕੀ ਕਹਿ ਲੂ ਮੈਨੂੰ, ਕੱਢ ਲੂਗਾ ਦੋ ਗਾਲਾਂ, ਨੀ ਹੱਥ ਮੇਰੇ ਫਿਰ ਦੇਖੀਂ ਭਾਬੀ, ਹੱਥ ਮੇਰੇ ਫਿਰ ਦੇਖੀਂ ਭਾਬੀ, ਤੇਰੀਆਂ ਕਿਵੇਂ ਚੁਕਾਉਂਦਾ ਛਾਲਾਂ। ਨੀ ਦਿਓਰ ਤੇਰਾ ਤੈਨੂੰ ਸੱਚ ਹੈ ਕਹਿੰਦਾ, ਦਿਓਰ ਤੇਰਾ ਤੈਨੂੰ ਸੱਚ ਹੈ ਕਹਿੰਦਾ, ਪੋਲ ਖੋਲ੍ਹ ਕੇ ਛੱਡੂ ਖਾ ਕੇ ਮੁੱਕਰ ਗਈ, ਮੋਤੀ ਚੂਰ ਦੇ ਲੱਡੂ ਖਾ ਕੇ।
ਆ ਮੋਤੀ ਚੂਰ ਦੇ ਲੱਡੂ ਖਾ ਕੇ ਮੁੱਕਰ ਗਈ।
ਹੋ ਮੈਂ ਤਾਂ ਦਬਕਾ ਮਾਰ ਕੇ ਤੇਰਾ ਦਿਲ ਸੀ ਟੋਹਣਾ ਚਾਹੁੰਦੀ, ਉੱਠਦੀ ਬਹਿੰਦੀ ਦਿਓਰਾ ਵੇ ਮੈਂ, ਉੱਠਦੀ ਬਹਿੰਦੀ ਦਿਓਰਾ ਵੇ ਮੈਂ ਤੇਰੇ ਹੀ ਗੁਣ ਗਾਉਂਦੀ। ਵੇ ਫਸ ਗਈ ਨੂੰ ਫਟਕਣ ਕਾਹਦਾ, ਹੋ ਫਸ ਗਈ ਨੂੰ ਫਟਕਣ ਕਾਹਦਾ, ਮਰ ਜਾਂ ਤੇਰੀ ਮਰਨੀ ਦਿਓਰ ਕੁਆਰੇ ਦੇ, ਭਾਬੀ ਗਿਰ ਪਈ ਚਰਨੀਂ ਦਿਓਰ ਕੁਆਰੇ ਦੇ।
ਭਾਬੀ ਗਿਰ ਪਈ ਚਰਨੀਂ ਦਿਓਰ ਕੁਆਰੇ ਦੇ।
ਭਾਵੇਂ ਇੱਧਰ ਦੀ ਆ ਜੀਂ, ਭਾਵੇਂ ਉੱਧਰ ਦੀ ਆ ਜੀਂ, ਇੱਕ ਆ ਜੀਂ ਤੂੰ ਪੁਲਾਂ ਦੇ ਹੇਠ ਦੀ ਵੇ, ਇੱਕ ਅੱਖ ਤੂੰ ਬਚਾ ਲਈਂ ਮੇਰੇ ਜੇਠ ਦੀ ਵੇ।
ਇੱਕ ਅੱਖ ਤੂੰ ਬਚਾ ਲਈਂ ਮੇਰੇ ਜੇਠ।
ਕਢਾ ਦੂੰ ਤੈਨੂੰ ਸੂਟ ਵੀ ਸਮਾ ਦੂੰ, ਛੱਲਾ ਵੀ ਕਢਾ ਦੂੰ ਤੈਨੂੰ ਸੂਟ ਵੀ ਸਮਾ ਦੂੰ, ਪੂਰੀ ਮੈਸ ਬਣਾ ਦੂੰਗਾ ਸ਼ੌਕੀਨ ਜੱਟੀਏ, ਭਾਵੇਂ ਵਿਕ ਜਾਏ, ਓ ਵਿਕ ਜਾਏ ਜੱਟ ਦੀ ਜ਼ਮੀਨ ਜੱਟੀਏ, ਭਾਵੇਂ ਵਿਕ ਜਾਏ,
ਵਿਕ ਜਾਏ ਜੱਟ ਦੀ ਜ਼ਮੀਨ ਜੱਟੀਏ, ਚਾਹੇ ਵਿਕ ਜਾਏ।
ਹੋ ਬਹੁਤੇ ਮਿਹਣੇ ਨਾ ਮਾਰ ਭਾਬੀਏ, ਇੱਥੋਂ ਗੱਲ ਮੁਕਾ ਦੇ, ਕੋਲ ਮੇਰੇ ਤਾਂ ਪੈਸੇ ਹੀ ਪੈਸੇ। ਹੋ ਭਾਵੇਂ ਖਰਚ ਕਰਾ ਦੇ, ਐਡੀ ਹਮਦਰਦੀ, ਪੇਕਿਓਂ ਸਾਕ ਲਿਆ ਦੇ, ਐਡੀ ਹਮਦਰਦੀ। ਸਾਕ ਤਾਂ ਤੈਨੂੰ ਲਿਆ ਦੂੰ ਦਿਓਰਾ, ਤੂੰ ਫਿਰਦਾ, ਤੂੰ ਫਿਰਦਾ ਘਬਰਾਇਆ, ਪਹਿਲਾਂ ਪੜ੍ਹਾਈ ਫੇਰ ਕਮਾਈ। ਸਿਆਣਿਆਂ ਨੇ ਫਰਮਾਇਆ ਤੇਰੇ ਵੀਰੇ ਨੂੰ, ਮੈਂ ਰਾਤੀਂ ਸਮਝਾਇਆ ਤੇਰੇ ਵੀਰੇ ਨੂੰ। ਜਦੋਂ ਜਵਾਨੀ ਸਾਡੇ ਉੱਤੇ ਆਈ ਸੀ, ਜਦੋਂ ਜਵਾਨੀ ਸਾਡੇ ਉੱਤੇ ਆਈ ਸੀ, ਭੱਜੀ ਜਾਂਦੀ ਕਾਟੋ ਅਸੀਂ ਕਿੱਕਰਾਂ ਤੋਂ ਲਾਹੀ ਸੀ।
ਉਹੀ ਜਾਂਦੀ ਕਾਟੋ ਅਸੀਂ ਕਿੱਕਰਾਂ ਤੋਂ ਲਾਹੀ ਸੀ।
ਹੁਣ ਨਾ ਟੁੱਟਦਾ ਬੇਰ ਨੀ ਜਵਾਨੀਏ, ਇੱਕੋ ਵਾਰੀ ਆ ਜਾ ਮੁੜ ਫੇਰ ਨੀ ਜਵਾਨੀਏ, ਇੱਕ ਵਾਰੀ ਆ ਜਾ ਮੁੜ ਫੇਰ ਨੀ ਜਵਾਨੀ, ਇੱਕ ਵਾਰੀ ਆ ਜਾ ਮੁੜ ਫੇਰ ਨੀ ਜਵਾਨੀ, ਇੱਕ ਵਾਰੀ ਆ ਜਾ ਮੁੜ। ਹੋ ਜਿੱਦਣ ਦੀ ਮੈਂ ਤੇਰੇ ਵਿਆਹਤੀ, ਓਦਣ ਦੀ ਪਛਤਾਂਦੀ, ਖਾਣ ਪੀਣ ਨੂੰ ਕੁਝ ਨਹੀਂ ਮਿਲਦਾ, ਠੋਚ ਹੱਡਾਂ ਨੂੰ ਖਾਂਦੀ, ਵਿਆਹਤੀ ਮੂਰੇ ਨੂੰ, ਸੀ ਕੁਰਸਾਂ ਦੀ ਚਾਂਦੀ, ਵਿਆਹਤੀ ਮੂਰੇ ਨੂੰ, ਹੁੰਦੀ ਵੈਰ ਨੇ ਮੈਂ ਸਿਉਣਾ ਬਣ ਜਾਵਾਂ, ਬਣ ਜਾ ਬਣ ਹੋ ਬਣ ਜਾ ਮਛਲੀ ਨੱਕ ਵਿੱਚ ਪਾ ਲੈ, ਤੇਰੇ ਮੁਖ ਤੇ ਸੈਂਬਰ ਲਾਵਾਂ, ਬਣ ਜਾ ਭਾਲਾ ਕੰਨ ਵਿੱਚ ਪਾ ਲੈ, ਹੋ ਗੋਰੀ ਗਲ ਤੇ ਮੈਂ ਫੱਬ ਜਾਵਾਂ, ਬਣ ਜਾ ਜੁਗਨੀ ਗਲ ਵਿੱਚ ਪਾ ਲੈ, ਤੇਰੀ ਹਿੱਕ ਦੇ ਦਰਸ਼ਨ ਪਾਵਾਂ, ਅੜੀਆਂ ਨਾ ਕਰਨੀ ਮੈਂ ਤੈਨੂੰ ਸਮਝਾਵਾਂ, ਅੜੀਆਂ ਨਾ ਕਰਨੀ
ਮੈਂ ਤੈਨੂੰ ਸਮਝਾਵਾਂ, ਅੜੀਆਂ ਨਾ ਕਰਨੀ।
ਓ ਬੇਸ਼ੱਕੀਆਂ ਤਾਂ ਹੋਣ ਭਰਾਵੋ, ਸਭ ਜੱਗ ਗੱਲਾਂ ਕਰਦਾ, ਤਾਰੇ ਚੜ੍ਹ ਜਾਣ ਠੇਕੇ ਉੱਤੇ। ਓ ਡੱਕ ਕੇ ਘਰੇ ਹੈ ਵੜਦਾ, ਤੀਵੀਂ ਅੱਗਿਓਂ ਬੁੜ ਬੁੜ ਕਰਦੀ। ਓ ਡੇਰਾ ਬਣਾਤਾ ਘਰ ਦਾ ਵੇ, ਤੂੰ ਨੀ ਜਵਾਕਾਂ ਨੂੰ ਬਸਣ ਜੋਗਰੇ ਛੱਡਦਾ, ਤੂੰ ਨੀ ਜਵਾਕਾਂ ਨੂੰ।
ਬਾਬਾ।
ਓ ਆਰੀ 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 ਹੇਠ ਬਰੋਟੇ ਦੇ, ਕਹਿੰਦੇ ਦਾਤਣ ਕਰੇ ਇੱਕ ਵਾਰੀ, ਪੱਛੋਂ ਦੀਆਂ ਪੈਣ ਕਣੀਆਂ, ਪੱਛੋਂ ਦੀਆਂ ਪੈਣ ਕਣੀਆਂ, ਉਹਨੇ ਅੱਖ ਮਿੱਤਰਾਂ ਨੂੰ ਮਾਰੀ ਬਾਲੋ, ਅੱਗ ਵਰਗੀ ਮੀਂਹ ਪੈਂਦੇ ਵਿੱਚ ਠਾਰੀ ਬਾਲੋ। ਹੋ ਛੋਟੇ ਦਿਓਰ ਨੇ ਭਾਬੀ ਕੁੱਟੀ ਭੰਨ ਤੇ ਹੀਰ ਦੇ ਪਾਸੇ, ਬਈ ਘਰ ਵਾਲਾ ਜਦ ਘਰ ਨਹੀਂ ਹੈਗਾ, ਓ ਘਰ ਵਾਲਾ ਜਦ ਘਰ ਨਹੀਂ ਹੈਗਾ, ਦੇਵੇ ਕੌਣ ਦਲਾਸੇ, ਬਈ ਚੁੱਕਣ ਵਾਲੇ ਹੱਸਣ ਮੁਸਕਰੀ, ਕਰਤੀ ਪਾਰਾ ਪਾਰਾ ਛੋਟਿਆ ਵੇ ਦਿਓਰਾ, ਮੁਲਕ ਵੇਖਦਾ ਸਾਰਾ ਛੋਟਿਆ ਵੇ। ਹੋ ਕੀ ਹੋਇਆ ਜੇ ਕਰ ਲਈ ਮਸ਼ਕਰੀ, ਗੋਲੀ ਤਾਂ ਨਹੀਂ ਮਾਰੀ, ਨੀ ਘੜਾ ਚੁਕਾਉਂਦੇ ਉਂਗਲ ਲਾਗੀ, ਘੜਾ ਚੁਕਾਉਂਦੇ ਉਂਗਲ ਲਾਗੀ, ਤੂੰ ਖਲਕਤ ਕੋਠੇ ਚਾੜ੍ਹੀ ਤਤੜੇ ਲਾਉਂਦੀ ਆ, ਪੇਕੇ ਜਾਣ ਦੀ ਮਾਰੀ ਤਤੜੇ ਲਾਉਂਦੀ ਆ।
ਪੇਕੇ ਜਾਣ ਦੀ ਮਾਰੀ ਤਤਲੇ ਲਾਉਂਦੀ ਆ।
ਹੋ ਵੀਰ ਤੇਰੇ ਨੂੰ ਘਰੇ ਆਉਣ ਦੇ, ਹੋ ਜੂ ਹੁਣੇ ਨਮੇੜਾ, ਵੇ ਗੰਦਲ ਵਰਗੇ ਗੁੱਟ ਮੇਰੇ ਨੂੰ, ਗੰਦਲ ਵਰਗੇ ਗੁੱਟ ਮੇਰੇ ਨੂੰ, ਤੂੰ ਕਿਉਂ ਦਿੱਤਾ ਗੇੜਾ? ਵੇ ਦੱਸ ਭਲਾ ਕਦ ਲਾ ਕੇ ਮੁੱਕਰ ਗਈ, ਦੱਸ ਭਲਾ ਕਦ ਲਾ ਕੇ ਮੁੱਕਰ ਗਈ, ਤੈਨੂੰ ਦਿਓਰਾ ਲਾਰਾ, ਐਨੀ ਆਕੜ ਜੇ ਹੁਣ ਤਾਈਂ ਫਿਰੇ ਕੁਆਰਾ, ਐਨੀ ਆਕੜ। ਹੋ ਵੀਰ ਮੇਰਾ ਕੀ ਕਹਿ ਲੂ ਮੈਨੂੰ, ਕੱਢ ਲੂਗਾ ਦੋ ਗਾਲਾਂ, ਨੀ ਹੱਥ ਮੇਰੇ ਫਿਰ ਦੇਖੀਂ ਭਾਬੀ, ਹੱਥ ਮੇਰੇ ਫਿਰ ਦੇਖੀਂ ਭਾਬੀ, ਤੇਰੀਆਂ ਕਿਵੇਂ ਚੁਕਾਉਂਦਾ ਛਾਲਾਂ। ਨੀ ਦਿਓਰ ਤੇਰਾ ਤੈਨੂੰ ਸੱਚ ਹੈ ਕਹਿੰਦਾ, ਦਿਓਰ ਤੇਰਾ ਤੈਨੂੰ ਸੱਚ ਹੈ ਕਹਿੰਦਾ, ਪੋਲ ਖੋਲ੍ਹ ਕੇ ਛੱਡੂ ਖਾ ਕੇ ਮੁੱਕਰ ਗਈ, ਮੋਤੀ ਚੂਰ ਦੇ ਲੱਡੂ ਖਾ ਕੇ।
ਆ ਮੋਤੀ ਚੂਰ ਦੇ ਲੱਡੂ ਖਾ ਕੇ ਮੁੱਕਰ ਗਈ।
ਹੋ ਮੈਂ ਤਾਂ ਦਬਕਾ ਮਾਰ ਕੇ ਤੇਰਾ ਦਿਲ ਸੀ ਟੋਣਾ ਚਾਹੁੰਦੀ। ਉੱਠਦੀ ਬਹਿੰਦੀ ਦਿਉਰਾ ਵੇ ਮੈਂ, ਉੱਠਦੀ ਬਹਿੰਦੀ ਦਿਉਰਾ ਵੇ ਮੈਂ ਤੇਰੇ ਹੀ ਗੁਣ ਗਾਉਂਦੀ। ਵੇ ਫਸ ਗਈ ਨੂੰ ਫਟਕਣ ਕਾਹਦਾ, ਹੋ ਫਸ ਗਈ ਨੂੰ ਫਟਕਣ ਕਾਹਦਾ, ਮਰ ਜਾਂ ਤੇਰੀ ਮਰਨੀ ਦਿਓਰ ਕੁਆਰੇ ਦੇ, ਭਾਬੀ ਗਿਰ ਪਈ ਚਰਨੀਂ ਦਿਓਰ ਕੁਆਰੇ ਦੇ।
ਭਾਬੀ ਗਿਰ ਪਈ ਚਰਨੀਂ ਦਿਓਰ ਕੁਆਰੇ ਦੇ।
ਭਾਵੇਂ ਇੱਧਰ ਦੀ ਆ ਜੀਂ, ਭਾਵੇਂ ਉੱਧਰ ਦੀ ਆ ਜੀਂ, ਇੱਕ ਆ ਜੀਂ ਤੂੰ ਪੁਲਾਂ ਦੇ ਹੇਠ ਦੀ ਵੇ, ਇੱਕ ਅੱਖ ਤੂੰ ਬਚਾ ਲਈਂ ਮੇਰੇ ਜੇਠ ਦੀ ਵੇ।
ਇੱਕ ਅੱਖ ਤੂੰ ਬਚਾ ਲਈਂ ਮੇਰੇ ਜੇਠ।
ਕਢਾ ਦੂੰ ਤੈਨੂੰ ਸੂਟ ਵੀ ਸਮਾ ਦੂੰ, ਛੱਲਾ ਵੀ ਕਢਾ ਦੂੰ ਤੈਨੂੰ ਸੂਟ ਵੀ ਸਮਾ ਦੂੰ, ਪੂਰੀ ਮੈਸ ਬਣਾ ਦੂੰਗਾ ਸ਼ੌਕੀਨ ਜੱਟੀਏ, ਭਾਵੇਂ ਵਿਕ ਜਾਏ ਓ, ਵਿਕ ਜਾਏ ਜੱਟ ਦੀ ਜ਼ਮੀਨ ਜੱਟੀਏ, ਭਾਵੇਂ ਵਿਕ ਜਾਏ,
ਵਿਕ ਜਾਏ ਜੱਟ ਦੀ ਜ਼ਮੀਨ ਜੱਟੀਏ, ਚਾਹੇ ਵਿਕ ਜਾਏ।
ਹੋ ਬਹੁਤ ਮਿਹਣੇ ਨਾ ਮਾਰ ਭੱਬ ਗਏ, ਇੱਥੋਂ ਗੱਲ ਮੁਕਾ ਦੇ, ਕੋਲ ਮੇਰੇ ਤਾਂ ਪੈਸੇ ਹੀ ਪੈਸੇ। ਹੋ ਭਾਵੇਂ ਖਰਚ ਕਰਾ ਦੇ ਐਡੀ ਹਮਦਰਦੀ, ਪੇਕਿਓਂ ਸਾਕ ਲਿਆ ਦੇ ਐਡੀ ਹਮਦਰਦੀ। ਸਾਕ ਤਾਂ ਤੈਨੂੰ ਲਿਆ ਦੂੰ ਦਿਉਰਾ, ਤੂੰ ਫਿਰਦਾ, ਤੂੰ ਫਿਰਦਾ ਘਬਰਾਇਆ, ਪਹਿਲਾਂ ਪੜ੍ਹਾਈ ਫੇਰ ਕਮਾਈ। ਸਿਆਣਿਆਂ ਨੇ ਫਰਮਾਇਆ ਤੇਰੇ ਵੀਰੇ ਨੂੰ, ਮੈਂ ਰਾਤੀਂ ਸਮਝਾਇਆ ਤੇਰੇ ਵੀਰੇ ਨੂੰ। ਜਦੋਂ ਜਵਾਨੀ ਸਾਡੇ ਉੱਤੇ ਆਈ ਸੀ, ਜਦੋਂ ਜਵਾਨੀ ਸਾਡੇ ਉੱਤੇ ਆਈ ਸੀ, ਭੱਜੀ ਜਾਂਦੀ ਕਾਟੋ ਅਸੀਂ ਕਿੱਕਰਾਂ ਤੋਂ ਲਾਹੀ ਸੀ, ਉਹੀ
ਜਾਂਦੀ ਕਾਟੋ ਅਸੀਂ ਕਿੱਕਰਾਂ ਤੋਂ ਲਾਹੀ ਸੀ।
ਹੁਣ ਨਾ ਟੁੱਟਦਾ ਬੇਰ ਨੀ ਜਵਾਨੀਏ, ਇੱਕੋ ਵਾਰੀ ਆ ਜਾ ਮੁੜ ਫੇਰ ਨੀ ਜਵਾਨੀਏ, ਇੱਕ ਵਾਰੀ ਆ ਜਾ ਮੁੜ ਫੇਰ ਨੀ ਜਵਾਨੀ, ਇੱਕ ਵਾਰੀ ਆ ਜਾ ਮੁੜ ਫੇਰ ਨੀ ਜਵਾਨੀ, ਇੱਕ ਵਾਰੀ ਆ ਜਾ ਮੁੜ। ਹੋ ਜਿੱਦਣ ਦੀ ਮੈਂ ਤੇਰੇ ਵਿਆਹਤੀ, ਓਦਣ ਦੀ ਪਛਤਾਂਦੀ, ਖਾਣ ਪੀਣ ਨੂੰ ਕੁਝ ਨਹੀਂ ਮਿਲਦਾ। ਠੋਚ ਹੱਡਾਂ ਨੂੰ ਖਾਂਦੀ, ਵਿਆਹਤੀ ਮੂਰੇ ਨੂੰ, ਸੀ ਕੁਰਸਾਂ ਦੀ ਚਾਂਦੀ, ਵਿਆਹਤੀ ਮੂਰੇ ਨੂੰ, ਚਾਂਦੀ ਵਿਆਹਤੀ ਮੂਰੇ ਨੂੰ। ਹੁੰਦੀ ਬੈਰ ਨੇ ਮੈਂ ਸਿਆਣਾ ਬਣ ਜਾਵਾਂ, ਬਣ ਜਾ ਹੋ ਬਣ ਜਾ ਮਛਲੀ ਨੱਕ ਵਿੱਚ ਪਾ ਲੇ, ਤੇਰੇ ਮੁਖ ਤੇ ਸੈਂਬਰ ਲਾਵਾਂ, ਬਣ ਜਾ ਭਾਲਾ ਕੰਨ ਵਿੱਚ ਪਾ ਲੈ। ਹੋ ਗੋਰੀ ਗੱਲ੍ਹ ਤੇ ਮੈਂ ਫੱਬ ਜਾਵਾਂ, ਬਣ ਜਾ ਜੁਗਨੀ ਗਲ ਵਿੱਚ ਪਾ ਲੈ, ਤੇਰੀ ਹਿੱਕ ਦੇ ਦਰਸ਼ਨ ਪਾਵਾਂ। ਅੜੀਆਂ ਨਾ ਕਰਨੀਂ, ਮੈਂ ਤੈਨੂੰ ਸਮਝਾਵਾਂ, ਅੜੀਆਂ ਨਾ ਕਰਨੀਂ।
ਮੈਂ ਤੈਨੂੰ ਸਮਝਾਵਾਂ, ਅੜੀਆਂ ਨਾ ਕਰਨੀਂ।
ਓ ਬੇਸ਼ੱਕੀਆਂ ਤਾਂ ਹੋਣ ਭਰਾਵੋ, ਸਭ ਜੱਗ ਗੱਲਾਂ ਕਰਦਾ, ਤਾਰੇ ਚੜ੍ਹ ਜਾਣ ਠੇਕੇ ਉੱਤੇ। ਓ ਡੱਕ ਕੇ ਘਰੇ ਹੈ ਵੜਦਾ, ਤੀਵੀਂ ਅੱਗਿਓਂ ਬੁੜ ਬੁੜ ਕਰਦੀ। ਓ ਡੇਰਾ ਬਣਾਤਾ ਘਰ ਦਾ ਵੇ, ਤੂੰ ਨੀ ਜਵਾਕਾਂ ਨੂੰ ਵਸਣ ਜੋਗਰੇ ਛੱਡਦਾ, ਤੂੰ ਨੀ ਜਵਾਕਾਂ ਨੂੰ।
ਬਾਬਾ।
ਓ ਆਰੀ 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 ਹੇਠ ਬਰੋਟੇ ਦੇ, ਕਹਿੰਦੇ ਦਾਤਣ ਕਰੇ ਇੱਕ ਵਾਰੀ, ਪੱਛੋਂ ਦੀਆਂ ਪੈਣ ਕਣੀਆਂ, ਪੱਛੋਂ ਦੀਆਂ ਪੈਣ ਕਣੀਆਂ, ਉਹਨੇ ਅੱਖ ਮਿੱਤਰਾਂ ਨੂੰ ਮਾਰੀ ਬਾਲੋ, ਅੱਗ ਵਰਗੀ ਮੀਂਹ ਪੈਂਦੇ ਵਿੱਚ ਠਾਰੀ ਬਾਲੋ। ਹੋ ਛੋਟੇ ਦਿਓਰ ਨੇ ਭਾਬੀ ਕੁੱਟੀ ਭੰਨ ਤੇ ਹੀਰ ਦੇ ਪਾਸੇ, ਬਈ ਘਰ ਵਾਲਾ ਜਦ ਘਰ ਨਹੀਂ ਹੈਗਾ, ਓ ਘਰ ਵਾਲਾ ਜਦ ਘਰ ਨਹੀਂ ਹੈਗਾ, ਦੇਵੇ ਕੌਣ ਦਲਾਸੇ, ਬਈ ਚੁੱਕਣ ਵਾਲੇ ਹੱਸਣ ਮੁਸ਼ਕਰੀ, ਕਰਤੀ ਪਾਰਾ ਪਾਰਾ ਛੋਟੇ ਵੇ ਦਿਓਰਾ, ਮੁਲਕ ਵੇਖਦਾ ਸਾਰਾ ਛੋਟੇ ਵੇ। ਹੋ ਕੀ ਹੋਇਆ ਜੇ ਕਰ ਲਈ ਮਸ਼ਕਰੀ, ਗੋਲੀ ਤਾਂ ਨਹੀਂ ਮਾਰੀ, ਨੀ ਘੜਾ ਚੁਕਾਉਂਦੇ ਉਂਗਲ ਲਾਗੀ, ਘੜਾ ਚੁਕਾਉਂਦੇ ਉਂਗਲ ਲਾਗੀ, ਤੂੰ ਖਲਕਤ ਕੋਠੇ ਚਾੜ੍ਹੀ ਤਤੜੇ ਲਾਉਂਦੀ ਆ, ਪੇਕੇ ਜਾਣ ਦੀ ਮਾਰੀ ਤਤੜੇ ਲਾਉਂਦੀ ਆ।
ਪੇਕੇ ਜਾਣ ਦੀ ਮਾਰੀ ਤਤਲੇ ਲਾਉਂਦੀ ਆ।
ਹੋ ਵੀਰ ਤੇਰੇ ਨੂੰ ਘਰੇ ਆਉਣ ਦੇ, ਹੋ ਜੂ ਹੁਣੇ ਨਮੇੜਾ, ਵੇ ਗੰਦਲ ਵਰਗੇ ਗੁੱਟ।